ਵਾਹਿਗੁਰੂ ਜੀ ਕਾ khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਚਰਨਜੀਤ kaur, ਪਿੰਡ ਸਜਾਦੇ ਤੋਂ ਸ਼ਹੀਦ ਮਹਿਲ Singh ਦੀ ਪਤਨੀ। ਸਾਡੇ ਘਰ ਦੇ ਹਾਲਤ ਬਹੁਤ ਮਾੜੇ ਆ, ਕੋਈ ਪੈਲੀ ਬੰਨਾ ਨਹੀਂ। ਤੇ ਕਸ਼ਟ ਟਰੱਸਟ ਵੱਲੋਂ, ਧਰਮ Singh ਕਾ ਇਹਨਾਂ ਵੱਲੋਂ, ਸੰਤਾਨ ਵਿੰਡੋਲ ਵਾਲਿਆਂ ਦੀ ਬਹੁਤ ਮਿਹਰਬਾਨੀ, ਜਿਨ੍ਹਾਂ ਨੇ ਮੈਨੂੰ ਪੰਦਰਾਂ ਹਜ਼ਾਰ ਰੁਪਈਆ ਸੇਵਾ ਦਿੱਤੀ ਆ ਤੇ ਸਾਡੇ ਦੁੱਖ ਦਾ ਸਾਰਾ ਇਹਨਾਂ ਨੇ ਸਮਝਿਆ। ਸਾਡੇ ਘਰ ਦੇ ਹਾਲਤ ਮਾੜੇ ਹੋਣ ਕਾਰਨ ਸਾਨੂੰ ਪੰਦਰਾਂ ਹਜ਼ਾਰ ਸੰਗਤ ਨੇ ਸੇਵਾ ਦਿੱਤੀ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕਰਦੇ।
ਵਾਹਿਗੁਰੂ ਜੀ khalsa, ਵਾਹਿਗੁਰੂ ਜੀ ਫਤਿਹ। ਜਗਵੰਤ Singh ਸ਼ਹੀਦੀ। ਮੈਂ ਮਾਤਾ ਵਾਂ, ਬਹੁਤ ਬਿਮਾਰ ਰਹਿੰਦੀ ਹਾਂ, ਦਵਾਈ ਬੂਟੀ ਦਾ ਬਹੁਤ ਤੰਗੀ, ਤੇ ਪੰਦਰਾਂ ਹਜ਼ਾਰ ਦਿੱਤਾ ਇਹਨਾਂ ਨੇ ਧਰਮ ਸਿੰਘ khalsa ਟਰੱਸਟ ਨੇ। ਟਰੱਸਟ ਨੇ। ਧੰਨਵਾਦ ਸੰਗਤ ਦਾ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਕੰਬੋਕਿਆਂ ਤੋਂ ਅੰਗਰੇਜ਼ ਸ਼ਹੀਦ ਪ- ਦੀ ਭੈਣ ਆ ਤੇ ਮਾ ਉਹਨਾਂ ਵਾਸਤੇ ਅ, ਮ- ਮਾਤਾ ਜੀ ਦੀ ਸੇਵਾ ਦਿੱਤੀ ਗਈ ਆ ਭਾਈ ਧਰਮ Singh ਟਰੱਸਟ ਵੱਲੋਂ, ਤੇ ਇਹਨਾਂ ਦਾ ਕੋਟ ਕੋਟ ਧੰਨਵਾਦ ਆ। ਦਸ ਹਜ਼ਾਰ ਸੇਵਾ ਦਿੱਤੀ ਗਈ ਆ ਤੇ ਇਹਨਾਂ ਦੀ ਧੰਨਵਾਦ ਕੋਟ ਕੋਟ ਕਰਦੇ ਆ।
ਮੈਂ ਨਿਸ਼ਾਨ Singh ਪੁੱਤਰ ਸ਼ਹੀਦ ਦੀ ਮਾਂ ਹੈ ਤੇ ਮੈਨੂੰ ਅਟੈਕ ਹੋ ਗਿਆ ਸੀ ਤੇ ਮੇਰੀ ਵਾਸਤ ਵਾਸਤੇ ਇੱਦਾਂ ਦਸ ਹਜ਼ਾਰ ਰੁਪਈਆ ਮੈਨੂੰ ਦਿੱਤਾ ਗਿਆ। ਫਿਰ ਇਹ ਦਵਾਈ ਦਾਰੂ ਵਾਸਤੇ ਮੈਨੂੰ ਦਸ ਹਜ਼ਾਰ ਰੁਪਈਆ ਦਿੱਤਾ ਗਿਆ। ਜਿਹੜੀ ਇਹਨੇ ਇਹ ਕਰਦੇ ਨੇ, ਇਹਨਾਂ ਦੇ ਸ਼ਾਬਾਸ਼ ਹੈ ਜਿਹੜੀ ਇਹ ਮੇਰੀ ਸੇਵਾ ਇਸ ਤਰ੍ਹਾਂ ਸੰਗਤ ਦੀ ਕਰਦੇ ਆ। ਜਿਹੜੇ ਬੁੜੇ ਥੋੜੇ ਨੇ, ਜਿਨ੍ਹਾਂ ਦੇ ਸ਼ਹੀਦਾਂ ਦਾ ਪਰਿਵਾਰ ਆ, ਸਾਰਿਆਂ ਦੀ ਕਰਦੇ ਨੇ, ਮਾਵਾਂ ਦੀ ਕਰਦੇ ਨੇ। ਚਲੋ ਠੀਕ ਹੈ।